ਹਜ਼ਾਰਾਂ ਹੀ ਅੱਜ ਵਿਦਿਆਰਥੀਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਕਿ ਮੁਹਿੰਮ ਦੇ ਵਿੱਚ ਸੌ ਸਮਾਗਮ ਕਰਵਾਇਆ ਗਿਆ ਤੇ ਉਥੇ ਹੀ ਅੱਜ ਨਸ਼ਿਆਂ ਦੇ ਵਿਰੁੱਧ ਜਿਹੜਾ ਕਿ ਜਾਗਰੂਕ ਵੀ ਕੀਤਾ ਗਿਆ ਤੇ ਦੱਸਿਆ ਕਿ ਪੰਜਾਬ ਦੇ ਵਿੱਚ ਹੁਣ ਨਸ਼ਾ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਲਗਾਤਾਰ ਜਿਹੜੀ ਕਿ ਸਖਤ ਐਕਸ਼ਨ ਦੇ ਵਿੱਚ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਨਸ਼ਾ ਤਸਕਰਾਂ ਨੂੰ ਉਹਨਾਂ ਨੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਕਰਦਾ ਹੋਇਆ ਜਾਂ ਨਸ਼ਾ ਵੇਚਦਾ ਹੋਇਆ ਫੜਿਆ ਗਿਆ ਉਸ ਦੇ ਉੱਤੇ ਸਿੱਧੀ ਕਾਰਵਾਈ ਹੋਵੇਗੀ ਤੇ ਦੂਜਿਆਂ ਨੂੰ ਨਸ਼ਾ ਵੇਚ ਕੇ ਜਿਹੜਾ ਕਿ ਆਪਣਾ ਕਾਰਬਨ ਹੁੰਦੇ ਨੇ ਉਸ ਦਾ ਵੀ ਜਿਹੜਾ ਕਿ ਮਹਿਲ ਵਰਗਾ ਘਰ ਅਸੀਂ ਰਹਿਣ ਨਹੀਂ ਦੇਣਾ ਤੇ ਨਸ਼ਾ ਤਸਕਰਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਤੇ ਆਓ ਤੁਹਾਨੂੰ ਸੁਣਾਉਣੇ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹੋਰ ਕੀ ਕੁਝ ਕਹਿਣਾ ਹੈ ਜੁੱਧ ਨਸ਼ਿਆਂ ਵਿਰੁੱਧ ਉਹਦੇ ਵਿੱਚ ਹਿੱਸਾ ਪਾਉਣ ਲਈ ਬਹੁਤ ਸਾਰੇ ਪਿਆਰੇ ਪਿਆਰੇ ਬੱਚੇ ਆਏ ਨੇ ਐਨਸੀਸੀ ਤੋਂ ਨੇ ਅਲੱਗ-ਅਲੱਗ ਸਕੂਲਾਂ ਤੋਂ ਨੇ ਅਨਸਾਸ ਤੋਂ ਨੇ ਸੁਮੇ ਸਭ ਤੋਂ ਪਹਿਲਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ 10 ਸਾਲ ਦੇਸ਼ ਦੀ ਰਾਜਧਾਨੀ ਤੇ ਰਾਜ ਕੀਤਾ ਤੇ ਉਥੋਂ ਦੀਆਂ ਬਹੁਤ ਸਾਰੀਆਂ ਅਲਾਮਤਾਂ ਜਿਹੜੀਆਂ ਨੇ ਉਹਨਾਂ ਨੂੰ ਖਤਮ ਕੀਤਾ ਨਾਲ ਬੈਠੇ ਨੇ ਮਨੀਸ਼ ਸੋਦੀਆ ਸਾਹਿਬ ਜਿਨ੍ਹਾਂ ਨੇ ਦਿੱਲੀ ਦੀ ਸਿੱਖਿਆ ਨੂੰ ਇੱਕ ਕ੍ਰਾਂਤੀ ਦੇ ਰੂਪ ਚ ਬਦਲਤਾ ਅੱਜ ਦਿੱਲੀ ਦੇ ਸਕੂਲਾਂ ਦੀ ਸਰਕਾਰੀ ਸਕੂਲਾਂ ਦੀ ਪੂਰੀ ਦੁਨੀਆ ਚਰਚਾ ਸਤਿੰਦਰ ਜੈਨ ਜੀ ਜਿਨ੍ਹਾਂ ਨੇ ਮੁਹੱਲਾ ਕਲੀਨਿਕ ਦਾ ਆਈਡੀਆ ਕੱਢਿਆ ਤੇ ਅੱਜ بڑے بڑے ਵਿਕਸਤ ਮੁਲਕ ਵੀ ਇਸ ਆਈਡੀਆ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸੰਜੀਵ ਰੋੜਾ ਜੀ ਰਾਜ ਸਭਾ ਮੈਂਬਰ ਜਿਨ੍ਹਾਂ ਨੇ ਆਪਣਾ ਸਾਰਾ ਫੰਡ ਹਸਪਤਾਲਾਂ ਤੇ ਤੇ ਸਕੂਲਾਂ ਤੇ ਖਰਚਿਆ ਸਾਡੇ ਮਿਨਿਸਟਰ ਸਾਹਿਬਾਨ ਮੇਰੀ ਕੈਬਨਿਟ ਦੇ ਸਾਥੀ ਜਿੰਨੇ ਵੀ ਲੁਧਿਆਣਾ ਸ਼ਹਿਰ ਦੇ ਜਨ ਗਣਮਾਨੀਏ ਵਿਅਕਤੀ ਇੱਥੇ ਪਹੁੰਚੇ ਨੇ মিডিਆ ਤੋਂ ਸਾਡੇ ਸੱਜਣ ਸਾਰੇ ਯੂਨੀਵਰਸਿਟੀ ਤੋਂ ਬਹੁਤ ਸਾਰੇ ਦੋਸਤ ਬਿੱਤਰ ਮੈਨੂੰ ਨਜ਼ਰ ਆ ਰਹੇ ਨੇ ਪੀਏਯੂ ਤੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੈਲਕਮ ਜੀ ਆਇਆਂ ਨੂੰ ਕਿਉਂਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਇਹ ਕੱਲਾ ਪੁਲਿਸ ਦਾ ਕੰਮ ਨਹੀਂ ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ ਮੈਨੂੰ ਖੁਸ਼ੀ ਹੈ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਮੱਤੇ ਪਾ ਕੇ ਦੇ ਰਹੀਆਂ ਮੈਨੂੰ ਹਰ ਰੋਜ਼ ਕਿ ਜੇ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਜੇ ਸਾਡੇ ਪਿੰਡ ਕੋਈ ਆਊਗਾ ਕੋਈ ਤਸਕਰ ਕੋਈ ਸਮੱਗਲਰ ਅਸੀਂ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਵਾਂਗੇ ਬਾਕੀ ਅੱਗੇ ਸਾਡਾ ਕੰਮ ਹੈ ਬੋਰਡ ਲੱਗੇ ਨੇ WhatsApp ਦਾ ਇੱਕ ਨੰਬਰ ਹੈ 9 779 100 200, -200. ਤੋ ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮਹੱਲੇ 'ਚ ਇਸ ਗਲੀ 'ਚ ਇਸ ਪਿੰਡ 'ਚ ਇਸ ਪਿੱਪਲ ਥੱਲੇ ਇਸ ਬੋਰਡ ਥੱਲੇ ਨਸ਼ਾ ਵਿਕ ਰਿਹਾ ਹੈ ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊਗਾ। ਔਰ ਪੂਰੇ ਪੰਜਾਬ ਦੇ ਵਿੱਚੋਂ ਸਪੌਂਸ ਆ ਰਿਹਾ ਹੈ ਪੂਰੇ ਪੰਜਾਬ ਚ ਲੋਕ ਸ਼ਾਬਾਸ਼ ਦੇ ਰਹੇ ਨੇ ਕਿ ਜੀ ਬੜਾ ਚੰਗਾ ਕੰਮ ਕੀਤਾ ਕਿਉਂਕਿ ਜੇ 10 ਘਰਾਂ ਚ 70 ਵਿਸ਼ਾ ਕੇ 10 ਘਰ ਉਜਾੜ ਕੇ ਨਸ਼ਾ ਵੇਚ ਕੇ ਆਪਣੀ ਕੋਠੀ ਪਾਲੀ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ ਤਾਂ ਉਹਦੀ ਕੋਠੀ ਤੇ ਵੀ ਬਲਡੋజర్ ਚੱਲੂਗਾ ਜੀ ਔਰ ਚੱਲ ਵੀ ਰਿਹਾ ਹੈ ਹਰ ਰੋਜ਼ ਚੱਲ ਰਿਹਾ ਹੈ ਕੱਲ ਮੁਕਸਰਵਾਲ ਚੱਲ ਰਿਹਾ ਸੀ ਮੈਂ ਦੇਖਿਆ ਟੀਵੀ ਤੇ ਸੋ ਇਹਨੂੰ ਅਸੀਂ ਇਹ ਸਮਝਣਾ ਹੈ ਕਿ ਕਦੇ ਵੀ ਇਹ ਅੱਗ ਸਾਡੇ ਘਰ ਆ ਸਕਦੀ ਹੈ ਇਸ ਕਰਕੇ ਸਾਗ ਨੂੰ ਪਹਿਲਾਂ ਹੀ ਬੁਝਾ ਦਈਏ ਆਪਾਂ ਟਾਈਮ ਸਾਨੂੰ ਲੱਗ ਗਿਆ ਪਲੈਨਿੰਗ ਬਣਾਉਣ ਤੇ ਇਹ ਨਹੀਂ ਸੀ ਕਿ ਅਸੀਂ 3 ਸਾਲ ਵਿਹਲੇ ਬੈਠੇ ਰਹੇ ਪਹਿਲਾਂ ਇਹ ਉਹਦੇ ਬਾਅਦ ਦੇ ਰਿਜ਼ਲਟ ਕੀ ਹੋਣਗੇ ਸਪਲਾਈ ਲਾਈਨ ਜਦੋਂ ਤੋੜੀ ਤਾਂ ਜਿਹੜੇ ਬੱਚੇ ਨਸ਼ੇ 'ਚ ਜਾ ਚੁੱਕੇ ਨੇ ਉਹ ਤੜਫਣਗੇ ਨਸ਼ਾ ਨਹੀਂ ਮਿਲੂਗਾ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕਸ ਰੀਹੈਬ ਸੈਂਟਰਸ ਉਥੇ ਦਵਾਈ ਦੀ ਕਮੀ ਨਾ ਹੋਵੇ ਕੋਈ ਫਿਰ ਉਹਨਾਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਉਹਨਾਂ ਦੀ ਇੱਛਾ ਮੁਤਾਬਕ ਪੜ੍ਹਾਈ ਉਸ ਤੋਂ ਬਾਅਦ ਨੌਕਰੀ ਤਾਂ ਕਿ ਉਹ ਦੁਬਾਰਾ ਉਸ ਦਲਦਲ ਦੇ ਵਿੱਚ ਨਾ ਫਸਣ ਜਦੋਂ ਕੰਮ ਕਰਨ ਲੱਗ ਜਾਣਗੇ ਉਹਨਾਂ ਦਾ ਮਨ ਕਿਧਰੇ ਹੋਰ ਲੱਗ ਜਾਊਗਾ ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਧੰਨਵਾਦ ਵੀ ਦਿੰਨਾ ਤੇ ਨਾਲ ਨਾਲ ਭਰੋਸਾ ਵੀ ਦਿਨਾ ਕਿ ਸਰ ਤੁਹਾਡੀ ਅਗਵਾਈ ਚ ਨੈਸ਼ਨਲ ਪਾਰਟੀ ਹੈ ਹੋਰ ਬਹੁਤ ਸਾਰੀਆਂ ਸਟੇਟਾਂ ਚ ਨਸ਼ਾ ਹੈ ਪਰ ਕਿਸੇ ਸਟੇਟ ਨੇ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆ ਇਹ ਤੁਸੀਂ ਸਾਨੂੰ ਜਿਹੜੀ ਗਾਈਡਲਾਈਨ ਦਿੱਤੀ ਹੈ ਅਸੀਂ ਉਹਦੇ ਮੁਤਾਬਕ ਚੱਲ ਰਹੇ ਹਾਂ ਔਰ ਪੰਜਾਬ ਪੁਲਿਸ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਬਿਲਕੁਲ ਚੌਕਤਾ ਡਿਊਟੀ ਨੂੰ ਡਿਊਟੀ ਸਮਝ ਕੇ ਕਰ ਰਹੇ ਹੋ ਤੇ ਬਹੁਤ ਲੰਬੀ ਲੜਾਈ ਹੈ ਕਿਉਂਕਿ ਇੱਕ ਤਾਂ ਹੁੰਦਾ ਘਰ ਚ ਨਸ਼ਾ ਵੜ ਜਾਣਾ ਇੱਕ ਹੁੰਦਾ ਨਸਾਂ ਚ 나ੜਾਂ ਚ 나ੜਾਂ ਚੋਂ ਨਸ਼ਾ ਕੱਢ ਕੇ ਲੈਉਣਾ ਬਹੁਤ ਔਖਾ ਹੈ ਪਰ ਕਰਾਂਗੇ ਆਪਾਂ ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀ ਮਾਰ ਲਓ ਜਿੰਨੇ ਤੁਸੀਂ ਬੱਚੇ ਆਏ ਹੋ ਬਹੁਤ ਸੋਹਣੇ ਲੱਗ ਰਹੇ ਹੋ